ਕਰਾਂਗੇ ਬਠਿੰਡਾ ਦੀ, ਜਿੱਥੇ ਕਿ ਕਿਸਾਨ ਤੇ ਪ੍ਰਦਰਸ਼ਨ ਕਾਰਨ ਮਹਾਜਾਮ ਉੱਥੇ ਲੱਗਿਆ ਹੋਇਆ। ਆਮ ਜੋ ਲੋਕ ਨੇ, ਆਮ ਪਬਲਿਕ ਹੈ, ਉਸ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ ਹੈ। ਤੇ ਫਰਕ ਤਾਂ ਪੈਂਦਾ ਹੀ ਸ਼ੁਰੂਆਤ ਇਸ ਖਬਰ ਨਾਲ ਕਰਾਂਗੇ। ਖਬਰ ਬਠਿੰਡਾ ਤੋਂ, ਜਿੱਥੇ ਕਿ ਕਿਸਾਨ ਤੇ ਪ੍ਰਦਰਸ਼ਨ ਦੇ ਕਰਕੇ ਮਹਾਜਾਮ ਲੱਗਿਆ ਹੋਇਆ। ਬਠਿੰਡਾ ਚੰਡੀਗੜ੍ਹ ਹਾਈਵੇ ਤੇ ਭਾਰੀ ਟ੍ਰੈਫਿਕ ਜੈਮ ਹੈ, ਜਿਸ ਦੇ ਨਾਲ ਆਮ ਲੋਕ ਕਾਫੀ ਖੱਜਲ ਖੁਆਰ ਹੋ ਰਹੇ ਨੇ। ਨੈਸ਼ਨਲ ਹਾਈਵੇ ਤੇ ਕਈ ਕਿਲੋਮੀਟਰ ਤੱਕ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਸਾਫ਼ ਤੌਰ ਤੇ ਦੇਖੀਆਂ ਜਾ ਸਕਦੀਆਂ ਨੇ। ਪਿਛਲੇ ਕਰੀਬ 4 ਘੰਟਿਆਂ ਤੋਂ ਇਹ ਜਾਮ ਲੱਗਿਆ ਹੋਇਆ ਹੈ। ਦੱਸਦੇ ਕਿ ਕਈ ਐਂਬੂਲੈਂਸਸ ਵੀ ਟ੍ਰੈਫਿਕ ਜੈਮ 'ਚ ਹੀ ਫਸੀਆਂ ਹੋਈਆਂ ਨੇ ਤੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜੋ ਪੇਸ਼ੈਂਟਸ ਟ੍ਰੈਫਿਕ ਜੈਮ 'ਚ ਫਸੇ ਹੋਏ ਨੇ, ਐਂਬੂਲੈਂਸ 'ਚ ਜੋ ਪੇਸ਼ੈਂਟਸ ਫਸੇ ਹੋਏ ਨੇ, ਉਹਨਾਂ ਦਾ ਕੀ ਕੁਝ ਹਾਲ ਰਿਹਾ ਹੋਣਾ ਹੈ। ਤੇ ਸਕੂਲੀ ਬੱਚੇ ਸਣੇ ਆਮ ਲੋਕ ਵੀ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਸਕੂਲਾਂ ਦੀ ਛੁੱਟੀ ਦਾ ਸਮਾਂ ਹੁੰਦਾ ਹੈ ਤਕਰੀਬਨ 2:30 ਵਜੇ ਤੇ ਜੋ ਸਕੂਲ ਬੱਸਸ ਨੇ, ਆਮ ਲੋਕ ਤੇ ਖੱਜਲ ਖੁਆਰ ਹੋ ਹੀ ਰਹੇ ਨੇ। ਜੋ ਸਕੂਲੀ ਬੱਚੇ ਨੇ, ਉਹ ਸਕੂਲਾਂ ਤੋਂ ਘਰ ਜਾਂਦੇ ਨੇ ਤੇ ਉਹਨਾਂ ਦੀਆਂ ਜੋ ਸਕੂਲੀ ਬੱਸਸ ਨੇ, ਉਹ ਵੀ ਇਸ ਟ੍ਰੈਫਿਕ ਜੈਮ 'ਚ ਫਸੀਆਂ ਹੋਈਆਂ ਨੇ। ਇਸ ਦੇ ਨਾਲ ਹੀ ਜੋ ਐਂਬੂਲੈਂਸਸ ਨੇ, ਉਹ ਵੀ ਇਸ ਟ੍ਰੈਫਿਕ ਜੈਮ 'ਚ ਫਸੀਆਂ ਹੋਈਆਂ ਨੇ। ਤੇ ਦੇਖਣਾ ਹੋਏਗਾ ਕਿ ਪੁਲਿਸ ਦੇ ਵੱਲੋਂ ਇਹ ਜੋ ਪੂਰਾ ਜਾਮ ਹੈ ਕਦੋਂ ਤੱਕ ਖੁਲਵਾਇਆ ਜਾਂਦਾ ਹੈ। ਪਰ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਛੋਟੇ ਛੋਟੇ ਬੱਚੇ ਜੋ ਖੱਜਲ ਖੁਆਰ ਹੋ ਰਹੇ ਨੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਜੁੜੇ ਹੋਏ ਨੇ ਕੁਨਾਲ ਬੰਸਲ। ਕੁਨਾਲ, ਮੌਕੇ ਦੀਆਂ ਕੀ ਕੁਝ ਤਸਵੀਰਾਂ, ਕੀ ਹੋਣੇ ਵੀ ਲੰਬਾ ਟ੍ਰੈਫਿਕ ਜਾਮ ਲੱਗਿਆ ਹੋਇਆ ਹੈ?
ਜੀ ਬਿਲਕੁਲ, ਦੇਖੋ ਬਠਿੰਡਾ ਨੈਸ਼ਨਲ ਹਾਈਵੇ ਤੇ ਦੋ ਤਸਵੀਰਾਂ ਨੇ, ਬਠਿੰਡਾ ਵਰਸਿਸ ਕਿਸਾਨ, ਬਠਿੰਡਾ ਪੁਲਿਸ ਵਰਸਿਸ ਕਿਸਾਨ, ਅਤੇ ਇਹਦੇ ਵਿਚਾਲੇ ਕੌਣ ਫਸਿਆ ਹੋਇਆ ਹੈ? ਆਮ ਲੋਕ। ਆਮ ਲੋਕਾਂ ਨੂੰ ਜਾਣ ਦਾ ਰਾਹ ਨਹੀਂ ਮਿਲ ਰਿਹਾ। ਕਿਸਾਨ ਹਲੇ ਪਿੱਛੇ ਨੇ, ਪੁਲਿਸ ਨੇ ਨਾਕਾਬੰਦੀ ਕੀਤੀ ਹੋਈ ਨੇ, ਪੁਲਿਸ ਨੇ ਭਾਰੀ ਫੋਰਸ ਤੈਨਾਤ ਕਰਦੇ ਹੋਏ ਲੋਕਾਂ ਨੂੰ ਰੋਕਿਆ ਹੋਇਆ। ਟਰੈਕਟਰ, ਟਰਾਲੀਆਂ, ਵੱਡੇ ਕੈਂਟਰ ਲੱਗੇ ਹੋਏ ਨੇ। ਲੋਕਾਂ ਦੀਆਂ ਜਿਹੜੀਆਂ ਛੋਟੀਆਂ ਗੱਡੀਆਂ ਨੇ, ਐਂਬੂਲੈਂਸ ਨੇ, ਕੋਈ ਐਮਰਜੈਂਸੀ ਸੇਵਾਵਾਂ ਨੇ, ਜਾਂ ਕਿਸੇ ਨੇ ਦੁੱਖ ਦੇ ਵਿੱਚ ਅਫਸੋਸ ਕਰਨ ਜਾਣਾ ਹੈ ਜਾਂ ਕਿਸੇ ਨੇ ਵਿਆਹ ਸ਼ਾਦੀਆਂ ਵਿੱਚ ਸ਼ਾਮਿਲ ਹੋਣਾ, ਉਹ ਵੀ ਨਹੀਂ ਜਾ ਸਕ ਰਹੇ। ਹੈਲੋ, ਇੱਥੋਂ ਤੱਕ ਕਿ ਐਂਬੂਲੈਂਸ ਨੂੰ ਵੀ ਜਾਣ ਨਹੀਂ ਦਿੱਤਾ ਜਾ ਰਿਹਾ। ਪਿੰਡ ਵਾਲੇ ਰਸਤੇ ਤੋਂ, ਕੱਚੇ ਰਾਹ ਤੋਂ ਉਹਨਾਂ ਨੂੰ ਹੋ ਕੇ ਹਸਪੀਟਲ ਜਾਣਾ ਪੈ ਰਿਹਾ। ਮਰੀਜ਼ ਨੇ, ਛੋਟੇ ਛੋਟੇ ਬੱਚੇ ਨੇ ਬੱਸਾਂ ਦੇ ਵਿੱਚ, ਜੋ ਤਸਵੀਰਾਂ ਦੇ ਵਿੱਚ ਦਿਖ ਰਹੇ ਨੇ, ਉਹਨਾਂ ਨੂੰ ਵੀ ਕਾਫੀ ਦਿੱਕਤ ਪਰੇਸ਼ਾਨੀਆਂ ਹੋ ਰਹੀਆਂ ਨੇ, ਕਿਉਂਕਿ 3 ਤੋਂ 4 ਘੰਟੇ ਹੋ ਗਏ ਨੇ ਜਾਮ ਦੇ ਵਿੱਚ ਫਸੇ ਹੋਏ। ਲੋਕ ਕਹਿ ਰਹੇ ਨੇ ਵੀ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ, ਪੁਲਿਸ ਨੇ ਸਾਨੂੰ ਰੋਕਿਆ ਹੋਇਆ, ਕਿਸਾਨ ਤਾਂ ਪਿੱਛੇ ਨੇ। ਜੇ ਕਿਸਾਨ ਜਾਮ ਲਾਉਣਗੇ ਤਾਂ ਉਹਨਾਂ ਨੂੰ ਦਿਖੇਗਾ ਵੀ ਕਿਸਾਨ ਬੈਠੇ ਨੇ, ਲੇਕਿਨ ਕੋਈ ਕਿਸਾਨ ਨਹੀਂ ਬੈਠਾ ਹੋਇਆ, ਕਿਸਾਨ ਪਿੱਛੇ ਨੇ, ਕਿਸਾਨ ਆ ਰਹੇ ਨੇ। ਹਾਲਾਂਕਿ ਪੁਲਿਸ ਵੱਲੋਂ ਪੂਰੀ ਤਿਆਰੀ,
ਨਹੀਂ ਕੁਨਾਲ, ਫਿਰ ਜੈਮ ਕਿਉਂ ਲੱਗਿਆ ਹੋਇਆ? ਜੇ ਕਿਸਾਨ ਕਹਿੰਦੇ ਨੇ ਅਸੀਂ ਟ੍ਰੈਫਿਕ ਜੈਮ ਨਹੀਂ ਕੀਤਾ ਹੋਇਆ ਤੇ ਜੈਮ ਕਿਉਂ ਲੱਗਿਆ ਹੋਇਆ? ਕਾਰਨ ਕੀ ਹੈ ਇਸ ਦਾ?
ਕਿਉਂਕਿ ਦੇਖੋ ਕਿਸਾਨਾਂ ਨੇ ਕੱਲ੍ਹ ਹੀ ਕੋਲ ਦਿੱਤੀ ਸੀ ਵੀ ਅਸੀਂ ਬਠਿੰਡਾ ਡੀਸੀ ਦਫ਼ਤਰ, ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ। ਉਸ ਤੋਂ ਪਹਿਲਾਂ ਹੀ ਪੁਲਿਸ ਕਾਫੀ ਅਲਰਟ ਹੋ ਗਈ। ਪੁਲਿਸ ਨੇ ਸਵੇਰੇ ਹੀ ਡਿਟੇਨ ਕੀਤਾ ਕਈ ਕਿਸਾਨਾਂ ਨੂੰ। ਆਸੇ-ਪਾਸੇ ਪੁਲਿਸ ਦੀ ਕਾਫੀ ਤੈਨਾਤੀ ਕਰ ਦਿੱਤੀ। ਦੂਜੇ ਜ਼ਿਲ੍ਹਿਆਂ ਤੋਂ, ਬਠਿੰਡਾ ਦੇ ਇਲਾਵਾ ਪਟਿਆਲਾ, ਬਰਨਾਲਾ, ਹੋਰ ਜ਼ਿਲ੍ਹਿਆਂ ਦੀ ਪੁਲਿਸ ਬਠਿੰਡੇ ਦੇ ਵਿੱਚ ਕਰੀਬ 1500 ਦੇ ਕਰੀਬ ਜਿਹੜੀ ਹੈ ਪੁਲਿਸ ਫੋਰਸ ਤੈਨਾਤ ਕੀਤੀ ਗਈ ਬਠਿੰਡਾ ਦੇ ਵਿੱਚ, ਤੇ ਉਹਨਾਂ ਨੇ ਹੁਣ ਰੋਕਿਆ ਹੋਇਆ। ਜਿੱਥੋਂ ਜਿੱਥੋਂ ਕਿਸਾਨ ਆ ਰਹੇ ਨੇ ਉੱਥੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ, ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਬਠਿੰਡਾ ਸ਼ਹਿਰ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਜਾਵੇਗਾ ਕਿਸਾਨਾਂ ਨੂੰ।
ਜੋ ਬਠਿੰਡਾ ਪੁਲਿਸ ਕਹਿ ਰਹੀ ਹੈ। ਬਠਿੰਡਾ ਪੁਲਿਸ ਵੱਲੋਂ ਅੰਦਰ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ ਬਠਿੰਡਾ ਸ਼ਹਿਰ ਦੇ ਵਿੱਚ। ਉਧਰੋਂ ਲੋਕ ਔਖੇ ਹੋ ਰਹੇ ਨੇ, ਲੋਕ ਫਸੇ ਹੋਏ ਨੇ, ਗੱਡੀਆਂ ਖੜੀਆਂ ਨੇ,
ਜੀ ਕੁਨਾਲ, ਮੈਂ ਉਹੀ ਕਹਿ ਰਹੀ ਸੀ, ਐਂਬੂਲੈਂਸ ਦਾ ਕੀ ਹੈ? ਕਿਉਂਕਿ ਵੱਡੇ ਪੱਧਰ ਤੇ ਟ੍ਰੈਫਿਕ ਜਾਮ ਹੈ, ਐਂਬੂਲੈਂਸਸ ਉੱਥੇ ਫਸੀਆਂ ਹੋਈਆਂ ਨੇ। ਸਕੂਲੀ ਬੱਚੇ ਜੋ ਸਕੂਲ ਤੋਂ ਘਰ ਜਾ ਰਹੇ ਸੀ, ਸਕੂਲੀ ਬੱਸਾਂ 'ਚ ਸਵਾਰ ਨੇ, ਉਹਨਾਂ ਦਾ ਕੀ ਵੇ ਆਊਟ ਹੈ? ਪੁਲਿਸ ਨੇ ਕੀ ਕੁਝ ਵੇ ਆਊਟ ਕੱਢਿਆ?
ਬਿਲਕੁਲ, ਦੇਖੋ, ਉਹਨਾਂ ਦਾ ਗੁੱਸਾ ਹੈ। ਗੁੱਸਾ ਇਹ ਹੈ ਵੀ ਪੁਲਿਸ ਸਾਨੂੰ ਨਹੀਂ ਜਾਣ ਦੇ ਰਹੀ, ਕਿਉਂ ਸਾਨੂੰ ਰੋਕਿਆ ਜਾ ਰਿਹਾ? ਕਿਸਾਨ ਤਾਂ ਕਿਤੇ ਬੈਠੇ ਨਹੀਂ, ਸਾਨੂੰ ਪੁਲਿਸ ਐਂਟਰ ਕਿਉਂ ਨਹੀਂ ਹੋਣ ਦੇ ਰਹੀ? ਜਦੋਂ ਕਿਸਾਨ ਆਣਗੇ ਕਿਸਾਨਾਂ ਨੂੰ ਰੋਕੋ, ਆਮ ਲੋਕਾਂ ਦਾ ਕੀ ਕਸੂਰ ਹੈ? ਆਮ ਲੋਕਾਂ ਨੂੰ ਐਂਟਰ ਹੋਣ ਦਿੱਤਾ ਜਾਵੇ, ਕਿਉਂਕਿ ਉਹਨਾਂ ਨੇ ਆਪਦੇ ਕੰਮਕਾਜ ਤੇ ਵੀ ਜਾਣਾ ਹੈ। ਕਈ ਜੋ ਦਿਹਾੜੀਦਾਰ ਲੋਕ ਨੇ, ਕਈ ਮਜ਼ਦੂਰ ਨੇ, ਮਜ਼ਦੂਰੀ ਕਰਨ ਲਈ ਵੀ ਸ਼ਹਿਰ ਜਾਂਦੇ ਨੇ, ਕਈ ਪਿੰਡਾਂ ਤੋਂ ਸ਼ਹਿਰ ਜਾਂਦੇ ਨੇ, ਕਈ ਆਪਦੇ ਰਿਸ਼ਤੇਦਾਰੀ 'ਚ ਜਾਣਾ ਹੁੰਦਾ, ਕਿਸੇ ਨੇ ਜ਼ਰੂਰੀ ਕੰਮ ਵਾਸਤੇ ਜਾਣਾ, ਤੇ ਲੇਕਿਨ ਉਹਨਾਂ ਨੂੰ ਪੂਰੀ ਤਰ੍ਹਾਂ ਰੋਕਿਆ ਹੋਇਆ, ਕਿਸੇ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਜੋ ਕੱਚੇ ਰਾਹ ਨੇ ਪਿੰਡ ਦੇ, ਉੱਥੋਂ ਹੋ ਕੇ ਜਾਣਾ ਪੈ ਰਿਹਾ, ਕਿਉਂਕਿ ਜਿਹੜੇ ਮਰੀਜ਼ ਨੇ ਉਹ ਉਸ ਰਾਹ ਤੋਂ ਵੀ ਨਹੀਂ ਜਾ ਸਕਦੇ, ਉਹਨਾਂ ਦੀ ਕੰਡੀਸ਼ਨ ਕਾਫੀ ਖਰਾਬ ਨੇ। ਕਈ ਮਰੀਜ਼ਾਂ ਦੀ ਜੋ ਤਸਵੀਰ ਆਪਾਂ ਵੀਡੀਓ ਵੀ ਕੀਤੀ, ਉਹਨਾਂ ਨੂੰ ਵੀ ਦੇਖਿਆ ਗਿਆ, ਉਹ ਐਂਬੂਲੈਂਸ ਦੇ ਵਿੱਚ ਜੋ ਪਏ ਹੋਏ ਨੇ ਮਰੀਜ਼, ਉਹਨਾਂ ਦੀ ਹਾਲਤ ਕਾਫੀ ਕੰਡੀਸ਼ਨ ਖਰਾਬ ਹੈ। ਉਹ ਹਸਪੀਟਲ ਦੇ ਵਿੱਚ ਉਹਨਾਂ ਨੇ ਜਾਣਾ, ਦਾਖਲ ਹੋਣਾ, ਸਾਇਰਨ ਮਾਰ ਰਹੇ ਨੇ, ਲੇਕਿਨ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਰਾਹ ਨਹੀਂ ਮਿਲਿਆ। ਲੇਕਿਨ ਪੁਲਿਸ ਵੱਲੋਂ ਹੁਣ ਭਾਰੀ ਫੋਰਸ ਹੋਰ ਤੈਨਾਤ ਕਰਕੇ ਸੁਰੱਖਿਆ ਨੂੰ ਸੰਭਾਲਦੇ, ਕਿਉਂਕਿ ਕਿਸਾਨ ਕੁਛ ਹੀ ਦੂਰੀ ਤੇ ਨੇ, ਬਠਿੰਡਾ ਨੈਸ਼ਨਲ ਹਾਈਵੇ ਦੇ ਕੁਛ ਹੀ ਦੂਰੀ ਤੇ, 400 ਤੋਂ 500 ਮੀਟਰ ਦੂਰੀ ਤੇ ਦੱਸੇ ਜਾ ਰਹੇ ਨੇ। ਪੁਲਿਸ ਨੇ ਪੂਰੀ ਤਿਆਰੀ ਕਰ ਲਈ ਹੈ ਅਥਰੂ ਗੈਸ ਦੀ, ਵਾਟਰ ਕੈਨਲ ਦੀਆਂ। ਜੇਕਰ ਕਿਸਾਨ ਹੁਣ ਇੱਥੇ ਆਉਂਦੇ ਨੇ, ਥੋੜੀ ਦੇਰ ਦੇ ਵਿੱਚ ਪੁਲਿਸ ਵੱਲੋਂ ਸਖਤੀ ਦਿਖਾਉਂਦੇ ਹੋਏ ਲਾਠੀ ਚਾਰਜ ਵੀ ਕੀਤਾ ਜਾ ਸਕਦਾ।
ਕਿਲੋਮੀਟਰ ਟ੍ਰੈਫਿਕ ਜਾਮ ਹੈ?
ਜੀ ਬਿਲਕੁਲ, ਦੇਖੋ, 5 ਤੋਂ 10 ਕਿਲੋਮੀਟਰ ਦਾ ਟ੍ਰੈਫਿਕ ਜਾਮ ਹੈ। ਕਿਸਾਨ ਕਿਤੋਂ ਨਾ ਕਿਤੋਂ ਨਿਕਲ ਨਿਕਲ ਕੇ ਆ ਰਹੇ ਨੇ, ਪਿੰਡਾਂ ਚੋਂ ਨਿਕਲ ਨਿਕਲ ਕੇ ਆ ਰਹੇ। ਜੇਕਰ ਹੁਣ ਮੌਕੇ ਤੇ ਕਿਸਾਨ ਬਠਿੰਡਾ ਨੈਸ਼ਨਲ ਹਾਈਵੇ ਤੇ ਪਹੁੰਚਦੇ ਨੇ ਤੇ ਉਹਨਾਂ ਤੇ ਵਾਟਰ ਕੈਨਲ ਵੀ ਹੋ ਸਕਦਾ, ਅਥਰੂ ਗੈਸ ਦੇ ਗੋਲੇ ਵੀ ਸੁੱਟੇ ਜਾ ਸਕਦੇ ਨੇ, ਲਾਠੀ ਚਾਰਜ ਵੀ ਹੋ ਸਕਦਾ ਸਥਿਤੀ ਨੂੰ ਕਿਸੇ ਵੀ ਤਰ੍ਹਾਂ ਤਣਾਅਪੂਰਨ ਬਣ ਸਕਦੀ ਹੈ।
ਜੀ। ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਕੁਨਾਲ ਸਾਨੂੰ ਪੂਰੀ ਜਾਣਕਾਰੀ ਦੇਣ ਲਈ, ਤੇ ਤੁਸੀਂ ਨਜ਼ਰ ਬਣਾਏ ਰੱਖੋ, ਕਿਉਂਕਿ ਕਿਸੇ ਕੇ ਨਾਲ ਮੇਰੇ ਸਹਿਯੋਗੀ ਕੁਨਾਲ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਲੰਬਾ ਲੰਬਾ ਟ੍ਰੈਫਿਕ ਜਾਮ ਹੈ, 5 ਤੋਂ 10 ਕਿਲੋਮੀਟਰ ਲੰਬਾ ਟ੍ਰੈਫਿਕ ਜਾਮ ਉੱਥੇ ਲੱਗਿਆ ਹੋਇਆ ਹੈ। ਆਮ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਹੋ ਰਹੀ ਹੈ। ਤਸਵੀਰਾਂ ਸਾਫ਼ ਤੌਰ ਤੇ ਇਹ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਜੋ ਮਹਿਲਾਵਾਂ ਨੇ, ਛੋਟੇ ਬੱਚੇ ਨੇ, ਚਾਹੇ ਉਹ ਸਕੂਲੀ ਬੱਚੇ ਹੋਣ ਜਾਂ ਫਿਰ ਐਂਬੂਲੈਂਸਸ ਦੇ ਅੰਦਰ ਜੋ ਪੇਸ਼ੈਂਟਸ ਨੇ, ਉਹਨਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਦੂਸਰੇ ਪਾਸੇ ਪੁਲਿਸ ਨੈਸ਼ਨਲ ਹਾਈਵੇ ਤੇ ਪੂਰੀ ਤੈਨਾਤ ਹੈ, ਡਿਪਲੋਇਮੈਂਟ ਕੀਤੀ ਗਈ ਹੈ। ਜੋ ਕਿਸਾਨ ਨੇ ਉਹ ਨੈਸ਼ਨਲ ਹਾਈਵੇ ਤੋਂ ਕੁਝ ਹੀ ਦੂਰੀ ਤੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਡਿਪਟੀ ਕਮਿਸ਼ਨਰ ਜੋ ਦਫ਼ਤਰ ਹੈ ਉਸ ਤੇ ਘੇਰਾ ਪਾਣਾ ਹੈ, ਉੱਥੇ ਪੱਕਾ ਮੋਰਚਾ ਉਹਨਾਂ ਦੇ ਵੱਲੋਂ ਲਗਾਇਆ ਜਾਣਾ ਹੈ। ਪਰ ਜਿਸ ਸਭ ਨੂੰ ਲੈ ਕੇ ਜੋ ਆਮ ਪਬਲਿਕ ਹੈ, ਇਸ ਵਿਚਾਲੇ ਖੱਜਲ ਖੁਆਰੀ ਦਾ ਸਾਹਮਣਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਦੇਖਣਾ ਹੋਏਗਾ ਕਿ ਇਹ ਲੰਬਾ ਟ੍ਰੈਫਿਕ ਜੈਮ ਕਿੰਨੀ ਦੇਰ ਤੱਕ ਪੁਲਿਸ ਦੇ ਵੱਲੋਂ ਖੁਲਵਾਇਆ ਜਾਂਦਾ ਹੈ।
ਜਾਣਾ ਵੀਰੇ ਗਗਨ ਹਸਪੀਟਲ 'ਚ।
ਪੇਸ਼ੈਂਟ ਹੈ?
ਹਾਂਜੀ ਵੀਰੇ, ਆਕਸੀਜਨ ਦੇ ਪੇਸ਼ੈਂਟ ਆ, ਪਾਈਪਾਂ ਪਈਆਂ ਹੋਈਆਂ ਨੇ ਵੀਰੇ।
ਜਾਣ ਨਹੀਂ ਦਿੱਤਾ ਜਾ ਰਿਹਾ?
ਨਹੀਂ ਵੀਰੇ, ਜਾਮ ਲੱਗ ਰਿਹਾ, ਟਰੱਕ ਹੀ ਨਹੀਂ ਸਾਈਡ ਹੋ ਰਿਹਾ। 15 ਮਿੰਟ ਹੋ ਗਏ ਸੀ ਇਹਨੂੰ ਖੜਨ ਨੂੰ, ਸਟਾਰਟ ਕਰ ਰੱਖਿਆ, ਪਿੱਛੇ ਨਹੀਂ ਕਰ ਰਹੇ ਉਹਨੂੰ, ਉੱਥੇ ਹੀ ਖੜਾ ਰੱਖਿਆ।
ਕਿੱਥੋਂ ਲੈ ਕੇ ਆ ਰਹੇ ਹੋ ਪੇਸ਼ੈਂਟ?
ਇਹ ਸੰਗਰੂਰ ਤੋਂ ਲੈ ਕੇ ਆਇਆ ਵੀਰੇ।
ਆਰਮੀ ਚ ਇੱਕ ਆਰਮੀ ਦਵਾਈ ਲੈ ਕੇ ਆਏ, ਮਾਤਾ ਦੀ ਮਾਮਾ ਜੀ ਦੀ ਡੈਥ ਹੋਈ ਆ, ਉੱਥੇ ਜਾਣਾ ਤੇ ਇਹ ਜਾਣ ਨਹੀਂ ਦੇ ਰਹੇ। 4 ਘੰਟੇ ਹੋ ਗਏ ਜਾਮ 'ਚ ਹੀ ਫਸੇ ਹੋਏ ਨੇ।
4 ਘੰਟੇ ਹੋ ਗਏ?
ਹਾਂਜੀ।
ਚੰਡੀਗੜ੍ਹ।
ਸਾਨੂੰ ਹੋ ਗਏ 2-3 ਘੰਟੇ ਹੋ ਗਏ ਜੀ।
ਅੱਗੇ ਨਹੀਂ ਜਾ ਰਹੀ ਗੱਡੀ?
ਨਾ ਜੀ ਨਾ।
ਕਿਉਂ, ਕਾਰਨ ਕੀ ਹੈ?
ਕਾਰਨ ਧਰਨਾ ਧੁਰਨਾ ਲੱਗਿਆ ਜੀ ਕਿਸਾਨਾਂ ਦਾ, ਉਹਦੇ ਕਰਕੇ ਜਾਂਦੇ।
ਅੱਛਾ।
ਹਾਂਜੀ।
ਕਿੰਨਾ ਕੁ ਜਾਮ ਲੱਗਿਆ ਵਿੱਚ?
ਜਾਮ ਬਹੁਤ ਲੱਗਿਆ ਪਿੱਛੇ।
ਬਰਨਾਲੇ ਤੱਕ ਹੀ ਹੈ।
ਹਾਂ, ਬਰਨਾਲੇ ਤੱਕ ਹੀ ਹੈ ਸਾਰੇ।
ਅੱਛਾ, ਹੁਣ ਕੀ ਕਹਿੰਦੇ ਫਿਰ, ਕਦੋਂ ਖੁੱਲੂਗਾ ਕੋਈ?
ਕੁਛ ਨਹੀਂ, ਕੋਈ ਦੱਸਦੇ ਨਹੀਂ। ਪਹਿਲਾਂ 4 ਵਜੇ ਤੱਕ ਕਹਿੰਦੇ ਸੀਗੇ, ਹੁਣ ਪਤਾ ਨਹੀਂ ਵੀ ਖੁੱਲੂਗਾ ਕਿ ਨਹੀਂ। ਠੀਕ ਹੈ, ਪਰੇਸ਼ਾਨ ਹੋਈ ਜਾਂਦੇ ਅਸੀਂ ਸਾਰੇ। ਕੁਛ ਉੱਧਰ ਖੜੀਆਂ ਗੱਡੀਆਂ, ਕੁਛ ਅਸੀਂ ਤਾਂ ਪਿੰਡਾਂ ਵਿੱਚ ਦੀ ਨਹੀਂ ਕੱਢ ਸਕਦੇ, ਗੈਸ ਵਾਲੀਆਂ ਗੱਡੀਆਂ ਸਾਡੀਆਂ। ਠੀਕ ਹੈ ਨਾ, ਕੋਈ ਟੈਂਕੀ ਵਾਲਾ ਕੱਢ ਸਕਦਾ, ਨਾ ਅਸੀਂ ਕੱਢ ਸਕਦੇ, ਕਾਰਾਂ ਕੂਰਾਂ ਵਾਲੇ ਤਾਂ ਲੰਘੀ ਜਾਂਦੀਆਂ।
ਅੱਛਾ, ਦਿਹਾੜੀ ਖਰਾਬ ਹੋ ਰਹੀ ਹੈ ਫਿਰ?
ਹਾਂ, ਦਿਹਾੜੀ ਪੂਰੀ ਖਰਾਬ ਹੋ ਰਹੀ ਹੈ। ਊਂ ਵੀ ਭੁੱਖੇ ਤੇ ਬੈਠੇ ਆ ਨਾ।
ਫੋਨ ਆ ਰਹੇ ਫਿਰ ਕੰਪਨੀ ਦੇ ਵੀ ਕਿੱਥੇ?
ਹਾਂਜੀ, ਫੋਨ ਤਾਂ ਆਈ ਜਾਂਦੇ ਹਾਂ।
ਵਾਲੇ ਰੋਕੀ ਜਾਂਦੇ ਜੀ ਬਿਨਾਂ ਮਤਲਬ, ਪੁਲਿਸ ਹੀ ਪਰੇਸ਼ਾਨ ਕਰੀ ਜਾਂਦੇ, ਬੰਦਾ ਤਾਂ ਕੋਈ ਕਰ ਹੀ ਨਹੀਂ ਰਿਹਾ ਪਰੇਸ਼ਾਨ।
ਲੋਕਾਂ ਨੂੰ ਐ ਕਿਸਾਨ ਅੱਗੇ ਬੈਠੇ ਆ ਜਿਹੜੇ ਪਿੱਛੇ।
ਕਿਸਾਨ ਤਾਂ ਜੀ ਮਗਰ ਬੈਠਿਆ 7 ਕਿਲੋਮੀਟਰ ਜੀ।
ਕਿਸਾਨਾਂ ਨੇ ਤਾਂ ਸਿਰਫ ਇੱਕ ਰਸਤਾ ਰੋਕਿਆ ਹੋਇਆ, ਕਿਸਾਨਾਂ ਨੇ ਕੋਈ ਦੋਨੇ ਰਸਤੇ ਨਹੀਂ ਰੋਕੇ ਹੋਏ, ਜਾਣਬੁੱਝ ਕੇ ਪੁਲਿਸ ਮੁਲਾਜ਼ਮ ਖਰਾਬ ਕਰ ਰਹੇ।
ਨਿਗਾਹ ਵਿੱਚ ਇਹ ਜਾ ਰਿਹਾ ਕਿ ਕਿਸਾਨ ਖਰਾਬ ਕਰ ਰਹੇ।
ਨਹੀਂ, ਕਿਸਾਨ ਤਾਂ ਇੱਥੋਂ 3 ਕਿਲੋਮੀਟਰ ਪਿੱਛੇ, ਉਹਨਾਂ ਨੇ ਸਿਰਫ ਇੱਕ ਰਸਤਾ ਰੋਕਿਆ ਹੋਇਆ, ਦੂਜਾ ਰਸਤਾ ਚੱਲ ਰਿਹਾ, ਅਸੀਂ ਲੰਘ ਕੇ ਆਏ ਹਾਂ ਪਿੱਛੋਂ।
ਕਿੰਨਾ ਖੱਜਲ ਖੁਆਰ ਹੋ ਰਹੇ ਲੋਕ?
ਤਾਂ ਦੇਖੋ ਨਾ ਤੁਸੀਂ, ਆਹ ਦੋ ਤਾਂ ਕਾਰਾਂ ਮਰੀਜ਼ਾਂ ਦੀਆਂ, ਉਹ ਇੱਥੇ ਕੁਝ ਵੀ ਹੋ ਸਕਦਾ ਸੀ ਮਿਸ ਹੈਪਨਿੰਗ। ਇੱਥੋਂ ਬੜੀ ਮੁਸ਼ਕਲ ਨਾਲ ਉਹਨਾਂ ਨੂੰ ਲੜ ਭਿੜ ਕੇ ਟਪਾਏ ਆ ਅੱਗੇ। ਐਂਬੂਲੈਂਸ ਖੜੀਆਂ, ਕਾਰ ਦੇ ਵਿੱਚ ਮਰੀਜ਼ ਹੈ, ਆ ਲੜਕੀਆਂ ਬੱਸ ਦੇ ਵਿੱਚ, ਉਹਨਾਂ ਨੇ ਅਬੋਹਰ ਜਾਣਾ ਤੇ ਤੁਸੀਂ ਇਹ ਦੇਖ ਲਓ ਵੀ ਕੀ ਹਾਲਤ ਹੈ। ਜਾਣਬੁੱਝ ਕੇ ਪੁਲਿਸ ਖਰਾਬ ਕਰ ਰਹੀ ਹੈ।
ਕਿਸੇ ਕੇ ਨਾਲ ਕਿਸਾਨ ਕਹਿ ਰਹੇ ਨੇ ਕਿ ਅਸੀਂ ਰੋਡ ਨਹੀਂ ਜਾਮ ਕੀਤਾ ਹੈ, ਪਰ ਦੂਸਰੇ ਪਾਸੇ ਪੁਲਿਸ ਦੇ ਵੱਲੋਂ ਹੀ ਨੈਸ਼ਨਲ ਹਾਈਵੇ ਨੂੰ ਬਲੌਕ ਕੀਤਾ ਗਿਆ ਹੈ। ਜੋ ਕਿਸਾਨ ਨੇ ਉਹ ਨੈਸ਼ਨਲ ਹਾਈਵੇ ਤੋਂ 3 ਕਿਲੋਮੀਟਰ ਦੂਰ ਨੇ। ਦੇਖਣਾ ਹੋਏਗਾ ਕਿ ਕਦੋਂ ਇਹ ਲੰਬਾ ਟ੍ਰੈਫਿਕ ਜਾਮ ਖੁੱਲਦਾ ਹੈ, ਲੋਕਾਂ ਨੂੰ ਨਿਜਾਤ ਇਸ ਨਾਲ ਮਿਲੇਗੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਲੱਕੀ ਓਬਰੋਏ ਕਤਲकांड ਦੀ। ਅੱਜ ਸਵੇਰੇ ਤੜਕਸਾਰ ਹੀ 7:26 ਤੇ ਚਿੱਟੇ ਰੰਗ ਦੀ ਸਕੂਟੀ ਸਵਾਰ ਦੋ ਬਦਮਾਸ਼ਾਂ ਨੇ ਲੱਕੀ ਓਬਰੋਏ ਨੂੰ ਜਿਵੇਂ ਥਾਰ ਗੱਡੀ 'ਚ ਬੈਠਿਆ ਤੇ ਉਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਹਾਲਾਂਕਿ ਸੀਸੀਟੀਵੀ ਫੁਟੇਜ ਸਾਹਮਣੇ ਆਈ ਨੇ ਤਾਂ ਕਿ ਲੱਕੀ ਓਬਰੋਏ ਦੇ ਕਤਲ ਦੀ ਜ਼ਿੰਮੇਵਾਰੀ ਹੁਣ ਜੋਗਾ ਫੋਲਡੀ ਵਾਲੇ ਨੇ ਪੋਸਟ ਪਾ ਕੇ ਲਈ ਹੈ।